ਅ, ਅਮਨ ਬੱਸੀ ਬੈਠੇ ਨੇ, Executive Member of Apex Chamber of Commerce। ਅੱਜ ਸਾਡੇ ਵਾਸਤੇ ਫੇਜ਼ ਅੱਠ ਪਾਰਟਿਕੂਲਰਲੀ ਫੋਕਲ ਪੁਆਇੰਟ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਇੰਨੀ ਖੁਸ਼ੀ ਹੈ ਕਿ ਅਸੀਂ ਮਸ- ਸੰਜੀਵ ਅਰੋੜਾ ਜੀ ਨੂੰ ਉਹਨਾਂ ਦੇ ਬਿਜ਼ੀ ਸ਼ਡਿਊਲ ਚੋਂ ਅੱਜ ਬੁਲਾਇਆ ਤੇ ਤਾਂ ਕਿ ਅਸੀਂ ਆਪਣਾ ਜਿਹੜੀ ਖੁਸ਼ੀ ਦਾ ਇਜ਼ਹਾਰ ਹੈ ਅਸੀਂ ਆਦਾ ਕਰ ਸਕੀਏ ਔਰ ਉਹਨਾਂ ਦੇ ਮੂੰਹੋਂ ਵੀ ਸੁਣ ਲਈਏ ਕਿ ਉਹਨਾਂ ਨੇ ਕਿਸ ਤਰ੍ਹਾਂ ਮਿਹਨਤ ਕੀਤੀ ਹੈ। ਸੋ ਉਸ ਤੋਂ ਪਹਿਲਾਂ ਮੈਂ ਬੋਲਾਂਗਾ ਕਿ ਜਦੋਂ ਦੇ ਮੈਂਬਰ ਰਾਜ ਸਭਾ ਬਣੇ ਨੇ, ਇੱਕ ਇੰਡਸਟਰੀ ਦੇ ਹੋਣ ਕਰਕੇ, ਵਪਾਰੀ ਹੋਣ ਕਰਕੇ ਔਰ ਪੜ੍ਹੇ ਲਿਖੇ ਅੱਛੇ ਬਿਜ਼ਨਸ ਹੋਣ ਕਰਕੇ ਅਸੀਂ ਇਹਨਾਂ ਦੇ ਲੜ ਫੜਿਆ। ਇਹਨਾਂ ਦਾ ਦੋ ਸਾਲ ਹੋ ਗਏ। ਇਹ ਜਿਹੜਾ ਫੇਜ਼ ਅੱਠ ਐਸੋਸੀਏਸ਼ਨ, ਜਿਹੜੀ O T S scheme ਆਈ ਹੈ P S I C ਵੱਲੋਂ, ਇਹ ਅਸੀਂ ਪਿਛਲੇ ਦੋ ਹਜ਼ਾਰ ਸੋਲਾਂ ਤੋਂ ਡਿਮਾਂਡ ਕਰ ਰਹੇ ਸੀ। ਪਿਛਲੀ ਸਰਕਾਰ, ਚੰਨੀ ਸਰਕਾਰ ਨੇ ਵੀ ਇੱਕ O T S ਲਿਆਂਦੀ ਸੀ। ਉਹਨਾਂ ਨੇ ਕੀ ਕੀਤਾ ਜੀ? ਪੰਦਰਾਂ ਪਰਸੈਂਟ ਇੰਟਰਸਟ ਤੋਂ ਘਟਾ ਕੇ ਸਾਢੇ ਅੱਠ ਪਰਸੈਂਟ ਕਰਤਾ। ਨਾਲ ਉਹਦੇ ਇੱਕ ਕਲਾਜ਼ ਲਗਾਤੀ ਕੰਪਾਊਂਡਿੰਗ। ਕੰਪਾਊਂਡਿੰਗ ਦਾ ਹੋ ਗਿਆ ਜੈਸੇ ਇੱਕ ਪਾਸ ਹੱਥ ਖੱਬੇ ਹੱਥ ਤੋਂ ਲੈ ਦੇਤਾ ਤੇ ਸੱਜੇ ਹੱਥ ਤੋਂ ਵਾਪਸ ਲੈ ਲਿਆ। ਕਿਸੇ ਨੂੰ ਬ- ਬਾਰਾਂ ਪਰਸੈਂਟ ਪੈ ਗਿਆ ਤੇ ਕਿਸੇ ਨੂੰ ਸਤਾਰਾਂ ਪਰਸੈਂਟ ਪੈ ਗਿਆ। ਇਹ ਚੀਜ਼ ਅਰੋੜਾ ਸਾਹਿਬ ਸਮਝ ਚੁੱਕੇ ਸੀ ਵੀ ਇਹ ਬਹੁਤ ਧੱਕਾ ਹੋਇਆ ਹੈ। ਆਫਟਰ ਆਲ ਇੰਡਸਟਰੀ ਦੇ ਕੰਮ ਰੁਕੇ ਪਏ ਨੇ। ਪੀਐਸਆਈਸੀ ਜਦ ਤੱਕ ਪੈਸੇ ਪੂਰੇ ਨਾ ਦਿਓ ਤਾਂ ਚੇਂਜ ਆਫ ਨੇਮ ਨਹੀਂ ਕਰਨ ਦਿੰਦੀ, ਵੇਚਣ ਨਹੀਂ ਦਿੰਦੀ, ਪਲਾਟ ਕੋਈ ਨਵੀਂ ਆਈਟਮ ਨਹੀਂ ਬਣਾਉਣ ਦਿੰਦੀ, ਪਾਰਟਨਰ ਐਡ ਕਰਨਾ, ਕੁਝ ਨਹੀਂ ਕਰਨ ਦਿੰਦੇ ਕਿ ਸਾਰੇ ਕੰਮ ਠੱਪ ਹੋ ਜਾਂਦੇ ਸੀ। ਪਿਛਲੇ ਪੰਜ ਸਾਲਾਂ ਤੋਂ ਖਾਸ ਕਰ ਕ- ਠੱਪ ਪਏ ਸੀ ਕੰਮ। ਅਰੋੜਾ ਸਾਹਿਬ ਨੇ ਬੜੀਆ ਜ਼ੋਰ ਲਾਉਂਦਾ ਰਿਹਾ। ਅਸੀਂ ਇੰਡਸਟਰੀ ਮਿਨਿਸਟਰ ਸੋਹਨ ਸਾਹਿਬ ਨਾਲ ਮੀਟਿੰਗ ਕਰਾਈ। ਉਹਨਾਂ ਦੇ ਉਸ ਜਗ੍ਹਾ ਤੇ ਬੈਠ ਕੇ ਅਰੋੜਾ ਸਾਹਿਬ ਸਾਡੇ ਐਡਵੋਕੇਟ ਬਣ ਕੇ ਇੰਨੀ ਇੰਨੀ ਐਡਵੋਕੇਸੀ ਕੀਤੀ। ਉਸ ਕਰਕੇ ਉਹਨਾਂ ਨੂੰ ਦੱਸਿਆ ਵੀ ਇਹ ਚੀਜ਼ ਕੀ ਹੈਗਾ। ਫਿਰ ਉਹਨਾਂ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਮਨਾ ਲਿਆ ਗਿਆ ਕਿ ਕਿ ਸੁਪਰੀਮ ਕੋਰਟ ਨੇ ਅਗਰ ਅੱਠ ਪਰਸੈਂਟ ਫੈਸਲਾ ਕੀਤਾ ਹੈ, ਤੇ ਸੰਜੀਵ ਅਰੋੜਾ ਜੀ ਕਹਿਣ ਲੱਗੇ ਵੀ ਅਸੀਂ ਵੀ ਕਿਉਂ ਨਾ ਅੱਠ ਪਰਸੈਂਟ ਕਰੀਏ, ਕਿਉਂ ਜੇ ਕੋਰਟ ਦਾ ਫੈਸਲਾ ਹੈਗਾ ਲਾਗੂ ਕਰੀਏ। ਇਹਨਾਂ ਨੇ ਮਨਵਾਇਆ। ਮਜ਼ੇਦਾਰ ਗੱਲ ਇਹ ਹੈਗੀ, ਪੀਐਸਆਈਸੀ ਔਰ ਇੰਡਸਟਰੀ ਮਿਨਿਸਟਰ ਨੂੰ ਮਨਾਉਣ ਤੋਂ ਬਾਅਦ ਇੰਡਸ ਫਾਈਨਾਂਸ ਡਿਪਾਰਟਮੈਂਟ ਨੇ ਜਾ ਕੇ ਫਿਰ ਆਬਜੈਕਸ਼ਨ ਲਾਤੀ ਕਿ ਅਸੀਂ ਬਾਕੀਆਂ ਤੋਂ ਤੇਰਾਂ ਪਰਸੈਂਟ O T S ਲਿਆਉਣ ਲੱਗੇ ਹਾਂ। ਇਹਨਾਂ ਦੀ ਮਿਹਨਤ, ਇਹਨਾਂ ਦੀ ਅਹ, ਤਾਲਮੇਲ, ਉਹਦੀ ਵਜ੍ਹਾ ਨਾਲ ਅੱਜ ਅੱਠ ਪਰਸੈਂਟ ਹੀ ਕਰਵਾ ਸਕੇ। O T S ਅੱਠ ਪਰਸੈਂਟ ਹੋਣ ਨਾਲ ਸਾਡੇ ਸਾਰੇ ਝਗੜੇ ਜਿਹੜੇ ਨੇ ਖਤਮ ਹੋ ਗਏ ਐਨਹਾਂਸਮੈਂਟ ਦੇ। ਪੀਐਸਆਈਸੀ ਦੇ ਵਿੱਚ ਅਸੀਂ ਪੈਸੇ ਦਿਆਂਗੇ ਅੱਠ ਪਰਸੈਂਟ ਸਿੰਪਲ ਇੰਟਰਸਟ ਨਾਲ ਤੇ ਸਾਰੇ ਕੰਮ ਕਰਾ ਸਕਾਂਗੇ ਔਰ ਸਾਡੀ ਇੰਡਸਟਰੀ ਚੱਲ ਸਕੇਗੀ, ਜਿਹੜੀ ਕਿ ਇੰਡਸਟਰੀ ਰੁਕੀ ਹੋਈ ਸੀ ਪਿਛਲੇ ਪੰਜ, ਛੇ, ਸੱਤ ਸਾਲ ਤੋਂ। ਅੱਜ ਇੰਨੀ ਖੁਸ਼ੀ ਹੈ, ਅਸੀਂ ਤਾਂ ਦੇਣਾ ਨਹੀਂ ਦੇ ਸਕਦੇ ਅਰੋੜਾ ਸਾਹਿਬ ਦਾ, ਜਿੰਨੀ ਇਹਨਾਂ ਨੇ ਮਿਹਨਤ ਕੀਤੀ ਹੈ, ਜਿਸ ਤ- ਹਿਸਾਬ ਨਾਲ ਔਰ ਜਿਸ ਤਰੀਕੇ ਨਾਲ ਇਹਨਾਂ ਨੇ ਉਹਨਾਂ ਨੂੰ ਮਨਾਇਆ ਹੈ, ਜਿਸ ਤਰੀਕੇ ਨਾਲ ਜਿਵੇਂ ਅੱਛੇ ਐਡਵੋਕੇਟ ਕਰਦਾ ਹੈ, ਜੋ ਸੁਪਰੀਮ ਕੋਰਟ ਦਾ ਐਡਵੋਕੇਟ ਕਰਦਾ ਹੈ, ਪੂਰੇ ਲੌਜੀਕਲ ਪੁਆਇੰਟ ਨਾਲ ਐਡ- ਸਾਡੀ ਐਡਵੋਕੇਸੀ ਕਰਕੇ ਇਹ ਕਾਮਯਾਬ ਸਾਨੂੰ ਕਰਵਾਇਆ ਹੈ। ਆਪ ਕਾ- ਇਹਨਾਂ ਦੀ ਮਿਹਨਤ ਥੱਲੇ ਸਾਨੂੰ ਇਹਨਾਂ ਦਾ ਅਸੀਂ ਆਭਾਰ ਪ੍ਰਗਟ ਕਰਨੇ ਆ। ਔਰ ਅੱਜ ਖੁਸ਼ੀ ਵਾਲੀ ਗੱਲ ਇਹ ਹੈਗੀ ਹੈ, ਅਸੀਂ ਸੱਤ ਤਰੀਕ ਨੂੰ ਪੌਣੇ ਸੱਤ ਵਜੇ ਆਗਾਜ਼ ਹੋਟਲ ਦੇ ਵਿੱਚ ਉਸ ਜਗ੍ਹਾ ਤੇ ਅਸੀਂ ਇਹਨਾਂ ਨੂੰ ਪ੍ਰੋਪਰਲੀ ਆਨਰ ਕਰਾਂਗੇ। ਅੱਜ ਤਾਂ ਸਿਰਫ ਇਹਨਾਂ ਦਾ ਸ਼ੁਕਰੀਆ ਅਦਾ ਕਰਨ ਵਾਸਤੇ ਕਿ- ਅੱਜ ਮੀਟ ਪ੍ਰੈਸ ਕਾਨਫਰੰਸ ਬੁਲਾਈ ਹੈ। ਉਸ ਦਿਨ ਅਸੀਂ ਪੂਰਾ ਇਹਨਾਂ ਨੂੰ ਆਨਰ ਕਰਾਂਗੇ। ਇੰਨੀ ਖੁਸ਼ੀ, ਸਾਰੇ ਡੇਢ ਦੋ ਸੌ ਬੰਦਾ ਜਿਹੜਾ ਉਹ ਆਵਦੀ ਖੁਸ਼ੀ ਇਜ਼ਹਾਰ ਕਰੇਗਾ ਔਰ ਆਦਾ ਇੰਡੈਪੈਂਡੈਂਟ ਦਿਖਾਵਾਂਗੇ। ਇਹ ਉਸ ਤੋਂ ਬਾਅਦ ਮੈਂ ਕਹਾਂਗਾ ਉਪਕਾਰ ਜੀ ਨੂੰ ਆਪਣਾ ਵੀ ਵਿਊਜ਼ ਦੇਣ।
ਅਹ ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਅਹੂਜਾ ਸਾਹਿਬ ਨੇ ਦੱਸਿਆ, ਦੋ ਹਜ਼ਾਰ ਸੋਲਾਂ ਤੋਂ ਅਸੀਂ ਕਾਫੀ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਅੱਠ ਫੇਜ਼ ਦੇ ਜਿੰਨੇ ਵੀ ਪਲਾਟ ਹੈ, ਉਹ ਮੈਨੂੰ ਰੋਜ਼ ਦੇ ਕਈ ਫੋਨ ਆਉਂਦੇ ਆ ਕਿ ਕਦੋਂ ਸੋਲਵ ਹੋਏਗਾ। ਸੋ ਇਹ ਕਾਫੀ ਦੇਰ ਤੋਂ ਲਟਕਿਆ ਹੋਇਆ ਮਸਲਾ ਸੀ। ਅਸੀਂ ਪਿਛਲੀ ਸਰਕਾਰ ਦੇ ਟਾਈਮ ਤੇ ਵੀ ਕਾਫੀ ਕੋਸ਼ਿਸ਼ ਕਰਦੇ ਕੀਤੀ ਹੈ। ਅਹ ਸਾਰੇ ਅੱਠ ਫੇਜ਼ ਦੀ ਜਿਹੜੀ ਟੀਮ ਬੈਠੀ ਹੈ ਔਰ ਇਹ ਅਹ ਸੰਜੀਵ ਅਰੋੜਾ ਜੀ ਦੀ ਮਿਹਨਤ ਹੈ। ਮੇਰੇ ਖਿਆਲ ਸੰਜੀਵ ਜੀ ਜਦੋਂ ਦੇ ਮੈਂਬਰ ਪਾਰਲੀਮੈਂਟ ਬਣੇ, ਰੈਗੂਲਰ ਕੋਸ਼ਿਸ਼ ਕਰਦੇ ਰਹੇ, ਚਾਹੇ ਏਅਰਪੋਰਟ ਦਾ ਮਸਲਾ ਹੋਵੇ ਜਾਂ ਇੰਡਸਟਰੀ ਦੇ ਹੋਰ ਵੀ ਕਈ ਮਸਲੇ ਹੈ, ਜਿੱਦਾਂ ਕਿ ਬਿਲਡਿੰਗ ਪਲਾਨ ਦਾ ਮਸਲਾ ਹੈ ਸੀਗਾ, ਉਹ ਇਹਨਾਂ ਨੇ ਹੱਲ ਕਰਾਇਆ। ਇਸ ਤੋਂ ਇਲਾਵਾ ਇਹ ਜਿਹੜਾ ਮੇਜਰ ਬੜਾ ਪ੍ਰੋਬਲਮੈਟਿਕ ਇਸ਼ੂ ਸੀਗਾ, ਨਾ ਤਾਂ ਕੋਈ ਪਲਾਟ ਆਪਣਾ ਟ੍ਰਾਂਸਫਰ ਕਰ ਸਕਦਾ ਸੀ, ਨਾ ਬੈਂਕ ਚੇਂਜ ਕਰ ਸਕਦਾ ਸੀ ਔਰ ਇਹ ਕਾਫੀ ਇੰਡਸਟਰੀ ਨੂੰ ਸੇਟ ਪਈ ਸੀ। ਸੋ ਸੰਜੀਵ ਅਰੋੜਾ ਜੀ ਨੇ ਮਿਹਨਤ ਕਰਕੇ ਮੇਰੇ ਖਿਆਲ ਸਪੈਸ਼ਲ ਕੈਬਨਿਟ ਦੀ ਮੀਟਿੰਗ ਇਸੇ ਏਜੰਡੇ ਤੇ ਬੁਲਾ ਕੇ ਇਹਨੂੰ ਪਾਸ ਕਰਾਇਆ। ਮੈਂ ਸਮੁੱਚੀ ਇੰਡਸਟਰੀ ਵੱਲੋਂ, ਚੈਂਬਰ ਨਾਲ ਜੁੜੀਆਂ ਸਾਡੀਆਂ ਛੱਤੀ ਜਿਹੜੀਆਂ ਐਸੋਸੀਏਸ਼ਨ, ਉਹਨਾਂ ਵੱਲੋਂ ਔਰ ਸਮੁੱਚੀ ਇੰਡਸਟਰੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਕਿੰਨੇ ਨੰਬਰ ਆਫ ਪਲਾਟਸ ਕਿੰਨੇ ਇਹਦੇ ਵਿੱਚ ਜਿਹੜੇ?
ਹੋਰ ਬਾਤ ਕਰਦੇ
ਇਹ ਬਾਅਦ ਚ ਪੂਰੀ ਡਿਟੇਲ ਦੇ, ਪੂਰੀ ਡਿਟੇਲ।
ਦੇ ਦੇਣਾ।
ਬਸੀ ਸਾਹਿਬ ਤੋਂ ਬਸ।
ਸਰ, ਮਾਈਕ ਨਾਲ।
ਮੈਂ ਓ ਪੀ Bassi, President, Focal Point Phase eight Industrial Association। ਇਹ ਜਿਹੜਾ ਫੈਸਲਾ ਪੀਐਸਆਈਸੀ ਤੋਂ ਅਰੋੜਾ ਸਾਹਿਬ ਨੇ ਕਰਵਾਇਆ ਹੈ, ਇਹ ਇੱਕ ਬੜਾ ਹਿਸਟੋਰੀਕਲ ਫੈਸਲਾ ਹੈ। ਕੋਈ ਸਾਡੀ ਗੱਲ ਮੰਨਣ ਵਾਸਤੇ ਤਿਆਰ ਨਹੀਂ ਸੀ। ਜਿਵੇਂ ਅਹੂਜਾ ਸਾਹਿਬ ਨੇ, ਰਜਨੀਸ਼ ਜੀ ਨੇ ਦੱਸਿਆ ਹੈ, लेने गए थे बनने गए थे ਚੌਬੇ ਜੀ, ਦੂਬੇ ਬਣ ਕੇ ਆ ਗਏ ਕਿ ਅਸੀਂ ਮੰਗਿਆ ਪੰਦਰਾਂ ਪਰਸੈਂਟ ਤੋਂ ਰਿਆਇਤ ਦਿਓ, ਉਹਨਾਂ ਨੇ ਸਾਢੇ ਅੱਠ ਪਰਸੈਂਟ ਸਾਨੂੰ ਕੰਪਾਊਂਡ ਇੰਟਰਸਟ ਲਾਤਾ। ਵੀ ਖੱਬੇ ਪਾਸਿਓਂ ਸਾਨੂੰ ਦਿਓ ਤੇ ਸੱਜੇ ਪਾਸਿਓਂ ਸਾਨੂੰ ਉਹਦੇ ਨਾਲੋਂ ਵਧਾ ਕੇ ਵਾਪਸ ਕਰੋ। ਬਹੁਤ ਸਮਝਾਇਆ, ਬਹੁਤ ਮੀਟਿੰਗਾਂ ਹੋਈਆਂ, ਪਰ ਡਿਪੈਂਡ ਕਰਦਾ ਹੈ ਆਪਣੇ ਐਟੀਟਿਊਡ ਤੇ ਔਰ ਆਪਣੇ ਸਮਝਾਉਣ ਤੇ। ਅਰੋੜਾ ਸਾਹਿਬ ਨੇ ਇਸ ਤਰੀਕੇ ਨਾਲ ਉਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇਹ ਤੁਹਾਡਾ ਲਾਸ ਨਹੀਂ ਹੈ ਜਿਹੜਾ ਤੁਸੀਂ ਮਾਫੀ ਦੇ ਰਹੇ ਹੋ, ਲਾਸ ਨਹੀਂ ਹੈ, ਬਲਕਿ ਪੀਐਸਆਈਸੀ ਨੂੰ ਦੋ ਸੌ ਕਰੋੜ ਰੁਪਇਆ ਆਏਗਾ, ਕਿਉਂਕਿ ਸਾਰੀਆਂ ਪੇਮੈਂਟਾਂ ਆਉਣਗੀਆਂ। It is only a matter of understanding. ਅਸੀਂ ਲੋਕ ਨਹੀਂ ਸਮਝਾ ਸਕਦੇ ਅਫਸਰਾਂ ਨੂੰ, ਜਿਹੜਾ ਕਿ ਅਰੋੜਾ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ, ਬਹੁਤ ਮਿਹਨਤ ਨਾਲ ਔਰ ਬਹੁਤ ਸੁਲਝੇ ਹੋਏ ਤਰੀਕੇ ਨਾਲ ਉਹਨਾਂ ਨੂੰ ਸਮਝਾਇਆ ਔਰ ਅੱਜ ਇਹ ਦਿਨ ਆਇਆ ਕਿ ਅਸੀਂ ਇਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ, ਖੁਸ਼ੀ ਮਨਾ ਰਹੇ ਹਾਂ। ਇੰਨਾ ਕੁ ਰਿਲੀਫ ਹੈ।
ਖੁਸ਼ੀ ਸ਼ੁਕਰਾਨ।
ਸੱਤ ਸੌ ਮੈਂਬਰ, ਤਕਰੀਬਨ ਸੱਤ ਸੌ ਮੈਂਬਰ ਅੱਠ ਫੇਜ਼ ਦੇ ਹੈ ਜਿਹੜਾ ਇਹਦੇ ਬੈਨੀਫੀਸ਼ੀਅਰੀ ਹੈ।
ਸੱਤ ਸੌ ਮੈਂਬਰ ਅੱਠ ਫੇਜ਼ ਦੇ ਇਹਦੇ ਬੈਨੀਫੀਸ਼ੀਅਰੀ ਹੈ ਔਰ ਸਾਰੇ ਹੀ ਮੈਂ ਉਹਨਾਂ ਦੇ ਸਾਰਿਆਂ ਦੇ ਬਿਹਾਫ ਤੇ ਅਰੋੜਾ ਸਾਹਿਬ ਨੂੰ ਹੱਥ ਜੋੜ ਕੇ, ਸਰ, ਬਹੁਤ ਧੰਨਵਾਦ ਹੈ ਤੁਹਾਡਾ ਕਿ ਤੁਸੀਂ ਸਾਨੂੰ ਬਹੁਤ ਬੜੇ, ਕੀ ਕਹਿੰਦੇ, ਪਨਾਮਾ ਜੰਗਲ ਚੋਂ ਕੱਢਿਆ। Thank you very much. Celebration, ਜਿਵੇਂ ਅਹੂਜਾ ਸਾਹਿਬ ਮੈਨੂੰ ਟੋਕ ਰਹੇ ਹੈ, ਇਹ ਅੱਜ ਸੈਲੀਬ੍ਰੇਸ਼ਨ ਨਹੀਂ ਹੈ, ਇਹ ਤਾਂ ਇੱਕ ਸਿਰਫ ਮੀਟਿੰਗ ਹੈ ਔਰ ਆਭਾਰ ਪ੍ਰਗਟ ਕਰ ਰਹੇ ਹਾਂ। ਅਸਲੀ ਸੈਲੀਬ੍ਰੇਸ਼ਨ ਅਗਸਤ ਸੱਤ ਤਰੀਕ ਨੂੰ ਹੋਣ ਜਾ ਰਹੀ ਹੈ। Thank you very much. ਅੱਛਾ, ਉਹਨਾਂ।
नमस्कार दोस्तों, मेरा नाम राहुल आहूजा है, पास्ट चेयरमैन सी आई आई Punjab और currently convener of Apex Chamber of Commerce and Industry। ਦੋਸਤੋ, ਮੈਂ ਅੱਜ ਮੈਨੂੰ ਯਾਦ ਆਂਦਾ ਉਹ ਦਿਨ ਜਿਸ ਦਿਨ ਅਸੀਂ ਪਹਿਲੀ ਵਾਰੀ ਅਰੋੜਾ ਸਾਹਿਬ ਕੋਲ ਆਹ ਮੁੱਦਾ ਲੈ ਕੇ ਗਏ ਔਰ ਅਰੋੜਾ ਸਾਹਿਬ ਨੂੰ ਆ ਮੁੱਦਾ ਸਮਝਣ ਵਾਸਤੇ ਇੱਕ ਮਿੰਟ ਤੋਂ ਉੱਪਰ ਟਾਈਮ ਨਹੀਂ ਲੱਗਿਆ। ਇੰਡਸਟਰੀ ਬਹੁਤ ਸਤੀ ਹੋਈ ਸੀ ਪੀਐਸਆਈਸੀ ਦੀ ਪੁਰਾਣੀਆਂ ਕੁਝ ਗਲਤ ਪਾਲਿਸੀਆਂ ਕਰਕੇ। ਕੋਈ ਇੰਡਸਟਰੀ ਪੈਸੇ ਸਰਕਾਰ ਦੇ ਐਸਾ ਨਹੀਂ ਸੀ ਦੇਣਾ ਨਹੀਂ ਚਾਹੁੰਦੀ ਸੀ, ਲੇਕਿਨ ਨੀਤੀਆਂ ਐਸੀਆਂ ਸੀਗੀਆਂ ਕਿ ਪੀਐਸਆਈਸੀ ਨੇ ਸਾਨੂੰ ਉਹਨਾਂ ਦੀ ਗਲਤ ਪਾਲਿਸੀਆਂ ਕਰਕੇ ਇੰਡਸਟਰੀ ਡਿਫਾਲਟਰ ਬਣੀ। ਅਸੀਂ ਅਰੋੜਾ ਸਾਹਿਬ ਕੋਲ ਕੁਝ ਤੱਥ ਰੱਖੇ ਸੀਗੇ, ਕੁਝ ਸੁਪਰੀਮ ਕੋਰਟ ਦੇ ਵਰਡਿਕਟ ਦਿਖਾਏ ਸੀਗੇ ਕਿ ਸੁਪਰੀਮ ਕੋਰਟ ਕਹਿੰਦੇ ਨੇ, ਜਿਹੜੇ ਬੰਦੇ ਸੁਪਰੀਮ ਕੋਰਟ ਤੱਕ ਗਏ ਸੀ, ਉਹਨਾਂ ਨੇ ਉਹਨਾਂ ਨੂੰ ਰਿਆਇਤ ਆ ਮਿਲੀ ਸੀ ਵੀ ਅੱਠ ਪਰਸੈਂਟ ਸਿੰਪਲ ਇੰਟਰਸਟ ਇਹਨਾਂ ਤੋਂ ਲਿਆ ਜਾਵੇ। ਅਰੋੜਾ ਸਾਹਿਬ ਨੇ ਸਾਡੀ ਪੂਰੀ ਪੈਰਵੀ ਕੀਤੀ, ਸਾਰੇ ਮਿਨਿਸਟਰਾਂ ਨੂੰ, ਸਾਰੇ ਆਪਣੇ ਕੁਲੀਗਸ ਨੂੰ ਸਮਝਾਇਆ ਕਿ ਕਿਆ ਅਸੀਂ ਆ ਚਾਹੁੰਦੇ ਹਾਂ ਵੀ ਸਾਰੀ ਇੰਡਸਟਰੀ ਸੁਪਰੀਮ ਕੋਰਟ ਤੱਕ ਜਾ ਕੇ ਲੜੇ, ਉਦੋਂ ਫੈਸਲਾ ਹੋਊਗਾ ਤੇ ਪੰਜਾਬ ਦੀ ਰੈਪੂਟੇਸ਼ਨ, ਪੰਜਾਬ ਦੀ ਕੀ ਇਮੇਜ ਬਣੇਗੀ ਸਾਰੀ ਇੰਡਸਟਰੀ ਔਰ ਸਾਰੇ ਹਿੰਦੁਸਤਾਨ ਔਰ ਸਾਰੀ ਦੁਨੀਆ ਦੇ ਵਿੱਚ। ਤੇ ਦੂਜਾ ਵਿਕਲਪ ਆ ਹੈਗਾ ਕਿ ਕਿਉਂ ਨਾ ਅਸੀਂ ਉਸ ਤਰੀਕੇ ਦਾ O T S ਲੈ ਆਈਏ ਜੋ ਸੁਪਰੀਮ ਕੋਰਟ ਨੇ ਇੱਕ ਰੂਲਿੰਗ ਦਿੱਤੀ ਹੋਈ ਹੈ। ਸੋ ਸਾਰੇ ਅਫਸਰਾਂ ਨੂੰ ਇੱਕ ਬੇਸ ਦਿੱਤਾ ਗਿਆ ਕਿ ਤੁਹਾਡੇ ਕੋਲ ਆ ਬੇਸ ਹੈਗਾ ਸੁਪਰੀਮ ਕੋਰਟ ਦੀ ਰੂਲਿੰਗ ਦਾ। ਉਸੇ ਬੇਸ ਨੂੰ ਚੱਲਦੇ ਹੋਏ, ਸੁਪਰੀਮ ਕੋਰਟ ਦੀ ਬੇਸ ਨੂੰ, ਅਰੋੜਾ ਸਾਹਿਬ ਨੇ ਸਾਡਾ ਇੰਨਾ ਪੱਖ ਰੱਖਿਆ। ਚੰਡੀਗੜ੍ਹ ਦੀ ਇੱਕ ਮੀਟਿੰਗ ਦੇ ਦੌਰਾਨ ਅਸੀਂ ਜਿਹੜੇ ਪੁਆਇੰਟ ਨਹੀਂ ਵੀ ਰੱਖੇ ਸੀ, ਅਰੋੜਾ ਸਾਹਿਬ ਨੇ ਸਾਡੇ ਵੱਲੋਂ ਉਹ ਪੁਆਇੰਟ ਰੱਖੇ ਤੇ ਕੋਈ ਐਸੀ ਕੋਈ ਸ਼ੱਕ ਦੀ ਸੂਰਤ ਛੱਡੀ ਨਹੀਂ ਸੀਗੀ ਕਿ ਕੋਈ ਅਫਸਰ ਜਾਂ ਕੋਈ ਮਿਨਿਸਟਰ ਇਸ ਚੀਜ਼ ਨੂੰ ਮਨਾ ਕਰ ਸਕੇ। ਆ ਜਿਹੜਾ ਅੱਜ O T S ਆਇਆ ਹੈ, ਦੋ ਹਜ਼ਾਰ ਸੋਲਾਂ ਤੋਂ ਅਸੀਂ ਲੱਗੇ ਹੋਏ ਸੀ, ਜਿਵੇਂ ਅਹੂਜਾ ਸਾਹਿਬ ਨੇ ਵੀ ਦੱਸਿਆ, ਬੱਸੀ ਸਾਹਿਬ ਨੇ ਵੀ ਦੱਸਿਆ ਹੈ। ਬਹੁਤ ਵਾਰੀ, ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ O T S ਆਉਣ ਲੱਗਿਆ ਸੀ, ਲੇਕਿਨ ਉਹ ਸਰਕਾਰ ਡਿੱਗ ਪਈ। ਉਸ ਤੋਂ ਬਾਅਦ ਇੱਕ O T S ਆਇਆ ਜਿਹਨੂੰ ਅਸੀਂ ਗਲ ਘੋਟੂ O T S ਕਹਿੰਦੇ ਆ, ਜਿਹਦੇ ਵਿੱਚ ਇੰਡਸਟਰੀ ਤੋਂ ਕੰਪਾਊਂਡ ਇੰਟਰਸਟ ਲਗਾਇਆ ਗਿਆ ਸੀ। ਅਸੀਂ ਹਮੇਸ਼ਾ ਕਹਿੰਦੇ ਸੀਗੇ ਵੀ ਸਰਕਾਰ O T S ਲੈ ਕੇ ਆਉਂਦੀ ਹੈ ਬੜੇ ਸਾਰੇ ਸੈਕਟਰਸ ਵਾਸਤੇ, ਚਾਹੇ ਕਿਸਾਨਾਂ ਵਾਸਤੇ, ਚਾਹੇ ਮਜ਼ਦੂਰਾਂ ਵਾਸਤੇ, ਚਾਹੇ ਹਾਊਸਿੰਗ ਵਾਸਤੇ। ਕਈ ਵਾਰੀ ਸਰਕਾਰ ਉਹਦਾ ਇੰਟਰਸਟ ਹੀ ਛੱਡ ਦਿੰਦੀ ਹੈ। ਸਾਡੀ ਤਾਂ ਡਿਮਾਂਡ ਇੰਨੀ ਕੁ ਸੀਗੀ ਵੀ ਸਾਡੇ ਤੋਂ ਚਾਹੇ ਤੁਸੀਂ ਵਿਆਜ ਲੈ ਲਓ, ਪਰ ਜੈਨੂਇਨ ਵਿਆਜ ਲਓ ਨਾ। ਦੂਜਾ ਜਿਹੜਾ ਪੁਆਇੰਟ ਅਰੋੜਾ ਸਾਹਿਬ ਨੇ ਉੱਥੇ ਸਾਡੇ ਤੋਂ ਸਮਝਿਆ ਤੇ ਅੱਗੋਂ ਸਮਝਾਇਆ ਕਿ ਜਿਹੜਾ ਪੀਐਸਆਈਸੀ ਹੈਗਾ, ਉਹ ਨਾਟ ਫਾਰ ਪ੍ਰੋਫਿਟ ਆਰਗੇਨਾਈਜੇਸ਼ਨ ਹੈ।
ਤੇ ਜੇ ਨਾਟ ਫਾਰ ਪ੍ਰੋਫਿਟ ਆਰਗੇਨਾਈਜੇਸ਼ਨ ਹੈ, ਫਿਰ ਵੀਹ ਵੀਹ ਇੱਕੀ ਇੱਕੀ ਪਰਸੈਂਟ ਵਿਆਜ ਕਿਉਂ ਲੈਣਾ? ਫਿਰ ਲਓ ਨਾ ਓਨਾ ਕੁ ਵਿਆਜ ਜਿੰਨਾ ਕੁ ਤੁਸੀਂ ਅੱਗੋਂ ਦਿੱਤਾ। ਇਹਨਾਂ ਚੀਜ਼ਾਂ ਨੂੰ ਅੱਗੇ ਰੱਖਦੇ ਹੋਏ, ਸਾਡੀ ਪੂਰੀ ਪੈਰਵੀ ਕਰਦੇ ਹੋਏ, ਅਰੋੜਾ ਸਾਹਿਬ ਸਾਡੇ ਵਾਸਤੇ O T S ਲੈ ਕੇ ਆਏ ਨੇ ਔਰ O T S industry ਵਾਸਤੇ ਬਹੁਤ ਵੱਡਾ ਰਿਲੀਫ ਹੈ। ਇਹਦੇ ਨਾਲ ਨਾ ਤਾਂ ਕੋਰਟ ਕਚਹਿਰੀ ਦੇ ਸਿਰਫ ਅ, ਜਿੰਨੇ ਝਗੜੇ ਨੇ ਉਹ ਖਤਮ ਹੋਣਗੇ, ਪੰਜਾਬ ਦਾ ਇੱਕ ਐਗਜ਼ਾਮਪਲ ਬਣੇਗਾ ਕਿ this government of Punjab is serious about industry। ਆਹ ਸਰਕਾਰ ਚਾਹੁੰਦੀ ਹੈ ਕਿ ਇੰਡਸਟਰੀ ਗਰੋ ਕਰੇ ਪੰਜਾਬ ਦੇ ਵਿੱਚ। ਤੇ ਅਰੋੜਾ ਸਾਹਿਬ, ਜਿਹੜੀ ਅੱਜ ਤੋਂ ਬਾਅਦ ਜਿਹੜੀ ਫਿਊਚਰ ਗਰੋਥ ਹੋਏਗੀ, ਉਹਦਾ ਸਾਰਾ ਸ਼੍ਰੇਅ ਤੁਹਾਨੂੰ ਜਾਂਦਾ, ਕਿਉਂਕਿ O T S ਤੁਸੀਂ ਲੈ ਕੇ ਆਏ ਹੋ। ਮੈਂ ਹੱਥ ਜੋੜ ਕੇ ਤਹਿ ਦਿਲ ਨਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। Thank you.
ਸਾਰਿਆਂ ਨੂੰ ਮੇਰੇ ਵੱਲੋਂ ਜੀ thank you ਕਿ ਤੁਸੀਂ ਸਾਰੀ ਪ੍ਰੈਸ ਇੱਥੇ ਆਈ ਹੋਏ ਹੋ ਜਿਹੜੀ ਲੁਧਿਆਣੇ ਦੀ ਹੈ। ਔਰ ਮੈਂ ਸ਼ੁਕਰਗੁਜ਼ਾਰ ਹਾਂ ਰਜਨੀਸ਼ ਆਹੂਜਾ ਜੀ ਦਾ, ਉਪਕਾਰ ਸਿੰਘ ਜੀ ਦਾ, ਬੱਸੀ ਜੀ ਦਾ, ਰਾਹੁਲ ਦਾ, ਅ, ਭੋਗਲ ਜੀ ਦਾ ਕਿ ਸਾਰੇ ਇੱਥੇ ਆ। ਬਾਕੀ ਮੇਰੇ ਸਾਰੇ ਇੰਡਸਟਰੀਲਿਸਟ ਭਰਾ ਇੱਥੇ ਹੈਗੇ। ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਕਿ ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਨੈਸ਼ਨਲ ਕਨਵੀਨਰ, ਜਦੋਂ ਮੈਂ ਉਹਨਾਂ ਨੂੰ ਸਮਝਾਇਆ ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਨੇ ਪਰਸਨਲ ਇੰਟਰਸਟ ਲਿੱਤਾ, ਸਾਡੇ ਆਨਰੇਬਲ ਸੀਐਮ ਸਾਹਿਬ ਦਾ, ਸਾਡੇ ਆਨਰੇਬਲ ਇੰਡਸਟਰੀ ਮਿਨਿਸਟਰ ਸਾਹਿਬ ਦਾ ਔਰ ਸਾਡੇ ਸਾਰੇ ਅਫਸਰ ਜਿਨ੍ਹਾਂ ਨੇ ਮੇਰੀ ਗੱਲ ਸਮਝੀ। ਚਲੋ ਮੈਂ ਸਮਝਾਈ ਜ਼ਰੂਰ, ਉਹ ਤੁਹਾਡੇ ਕਹੇ ਤੇ ਜੋ ਤੁਸੀਂ ਮੈਨੂੰ ਸਮਝਾਇਆ ਮੈਂ ਅੱਗੇ ਸਮਝਾਈ, ਪਰ ਦੇਖੋ ਅਖੀਰ ਐਜ਼ ਮੈਂਬਰ ਪਾਰਲੀਮੈਂਟ ਮੇਰੇ ਕੋਲ ਕੋਈ ਐਗਜ਼ੈਕਟਿਵ ਪਾਵਰ ਨਹੀਂ ਕਿ ਮੈਂ ਆਪ ਕੁਝ ਕਰ ਸਕਦਾ। ਮੈਂ ਅੱਗੇ ਸਮਝਾ ਸਕਦਾ ਤੇ ਉਹਨਾਂ ਨੇ ਗੱਲ ਸਮਝੀ ਔਰ ਮੇਰੀ ਗੱਲ ਮੰਨੀ ਕਿ ਇਹ ਜਾਇਜ਼ ਗੱਲ ਕਰ ਰਹੇ ਹੈਗੇ। ਇੱਕ ਦੇਖੋ, ਇਹ ਇੰਡਸਟਰੀ ਦਾ ਦੋ ਹਜ਼ਾਰ ਸੋਲਾਂ ਦਾ ਮੁੱਦਾ ਨਹੀਂ ਹੈਗਾ, ਇਹ ਤਾਂ ਇੱਕ ਫੇਸ ਦਾ ਦੋ ਹਜ਼ਾਰ ਸੋਲਾਂ ਦਾ ਹੋਣਾ, ਪੂਰੇ ਪੰਜਾਬ ਦਾ ਇਹ ਤੀਹ ਪੈਂਤੀ ਸਾਲ ਪੁਰਾਣਾ ਮੁੱਦਾ ਹੈ। ਕਈ ਪਲਾਟ ਚਾਲੀ ਸਾਲ ਪਹਿਲਾਂ ਹੋਏ ਸੀ ਅਲਾਟ। ਇਹ ਇਹ ਦੋ ਹਜ਼ਾਰ ਸੋਲਾਂ ਦਾ ਮੁੱਦਾ ਨਹੀਂ, ਦੋ ਹਜ਼ਾਰ ਸੋਲਾਂ ਤੋਂ ਤਾਂ ਆਪਾਂ ਤੁਸੀਂ ਫਾਲੋ ਅਪ ਕਰਨਾ ਚਾਲੂ ਕੀਤਾ। ਇਹ ਮੁੱਦਾ ਹੈਗਾ ਤੀਹ ਪੈਂਤੀ ਸਾਲ ਪੁਰਾਣਾ। ਔਰ ਦੂਸਰੀ ਗੱਲ ਇਹ ਹੈ, ਦੇਖੋ ਇਹਦੇ ਕਰਕੇ ਇੰਡਸਟਰੀ ਨੂੰ ਕੀ ਨੁਕਸਾਨ ਹੁੰਦਾ ਸੀ, ਬੈਂਕਾਂ ਵਾਲੇ ਲੋਨ ਨਹੀਂ ਦਿੰਦੇ ਸੀ। ਉਹ ਕਹਿੰਦੇ ਜਿਹੜੀ ਪ੍ਰਾਪਰਟੀ ਲਈ, ਜਿਹੜੇ ਬਿਜ਼ਨਸ ਲਈ ਤੁਸੀਂ ਲੋਨ ਲੈ ਰਹੇ ਹੋ, ਜਿਹੜੀ ਪ੍ਰਾਪਰਟੀ ਦੇ ਅਗੇਂਸਟ ਤੁਸੀਂ ਲੋਨ ਮੰਗ ਰਹੇ ਹੋ, ਉਹੀ ਤੁਹਾਡੇ ਨਾਮ ਹੈ ਨਹੀਂ, ਉਹਦੇ ਅਗੇਂਸਟ ਤਾਂ ਤੁਹਾਡਾ ਕਰਜ਼ਾ ਅਸੀਂ ਕਿੱਦਾਂ ਦੇ ਦਈਏ? ਇਹ ਫਿਰ ਇੰਡਸਟਰੀ ਕੀ ਕਰਦੀ ਸੀ, ਕੋਰਟ 'ਚ ਜਾਂਦੀ ਸੀ, ਸਟੇ ਲਿਆਂਦੀ ਸੀ, ਕੁਝ ਲਿਆਂਦੀ ਸੀ, ਉਹ ਬੈਂਕ ਵਾਲੇ ਉਹਦੇ ਨਾਲ ਕੰਮ ਚਲਾਉਂਦੇ ਸੀਗੇ। ਹੁਣ ਰਜਨੀਸ਼ ਜੀ ਨੇ, ਰਾਹੁਲ ਨੇ ਇੱਕ ਸੁਪਰੀਮ ਕੋਰਟ ਦਾ ਕਿਹਾ ਅੱਠ ਪਰਸੈਂਟ, ਪਰ ਪ੍ਰੋਬਲਮ ਇਹ ਹੈ ਜਿੱਥੇ ਡਿਪਾਰਟਮੈਂਟ ਕੋਰਟ 'ਚ ਗਿਆ ਉਹਨਾਂ ਕੋਲ ਚੌਦਾਂ ਚੌਦਾਂ ਪਰਸੈਂਟ ਦੇ ਵੀ ਸੀਗੇ ਆਰਡਰ, ਕਲੈਸ਼ ਕਰਦੇ ਸੀ ਆਰਡਰ ਇੱਕ ਦੂਜੇ ਨਾਲ। ਮਤਲਬ ਕੋਈ ਅੱਠ ਪਰਸੈਂਟ ਲਈ ਉਹ ਆਪਣਾ ਅੱਠ ਪਰਸੈਂਟ ਵਾਲਾ ਦਿਖਾ ਰਹੇ ਸੀ, ਉਹ ਆਪਣਾ ਬਾਰਾਂ ਚੌਦਾਂ ਪਰਸੈਂਟ ਵਾਲਾ ਦਿਖਾ ਰਹੇ ਸੀ। ਫਿਰ ਮੈਂ ਅਖੀਰ ਕਿਹਾ ਝਗੜਾ ਨਹੀਂ, ਪਰ ਦੇਖੋ ਆਪਾਂ ਨੂੰ ਸਰਕਾਰ ਦਾ ਥੈਂਕਫੁਲ ਹੋਣਾ ਚਾਹੀਦਾ ਹੈ ਕਿ ਇੰਡਸਟਰੀ ਨੇ ਅੱਠ ਪਰਸੈਂਟ ਮੰਗਿਆ। ਵਿੱਚੋਂ ਮੈਨੂੰ ਪਤਾ ਆਹੂਜਾ ਸਾਹਿਬ ਵੀ ਸੋਚਦੇ ਹੋਣੇ, ਬੱਸੀ ਸਾਹਿਬ ਵੀ ਸੋਚਦੇ ਹੋਣੇ, ਸਾਰੇ ਵੀ ਚੱਲ ਯਾਰ ਅੱਠ ਦਾ ਨਾ ਹੋ ਜਾਊ, ਪਰ ਦੇਖੋ, ਅੱਠ ਦਾ ਅੱਠ ਮੰਨਿਆ ਗਿਆ, ਇਹ ਬੜੀ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ।
ਸਵਾ ਅੱਠ ਨਹੀਂ ਉਹਨਾਂ ਨੇ ਕਿਹਾ, ਸਾਢੇ ਅੱਠ ਨਹੀਂ ਕਿਹਾ, ਅੱਠ ਦਾ ਅੱਠ ਪਰਸੈਂਟ ਮੰਨਿਆ ਗਿਆ ਔਰ ਇਹ ਹੋ ਗਿਆ। ਇਹ ਮੈਂ ਇਹਨਾਂ ਨੇ ਅੰਦਰੋਂ ਇਹੀ ਸੋਚਿਆ ਸੀ। ਮੈਨੂੰ ਵੀ ਕਹਿੰਦੇ ਸੀ ਜਦੋਂ ਇਕੱਲੇ ਹੁੰਦੇ ਸੀ, ਅਰੋੜਾ ਸਾਹਿਬ, ਅੱਧਾ ਪਰਸੈਂਟ, ਇੱਕ ਪਰਸੈਂਟ ਉੱਪਰ ਥੱਲੇ ਪਰ ਕਰਾ ਦਿਓ। ਮੈਂ ਕਿਹਾ ਨਹੀਂ, ਜੋ ਤੁਸੀਂ ਕਿਹਾ ਇਹ ਆਪਾਂ ਉੱਥੇ ਹੀ ਕਰਾਵਾਂਗੇ। ਦੂਜੀ ਗੱਲ, ਇਹਦੇ ਨਾਲ ਪੂਰੇ ਪੰਜਾਬ 'ਚ ਗਿਆਰਾਂ ਸੌ ਪੰਜਾਹ ਇੰਡਸਟਰੀਆਂ ਨੂੰ ਫਾਇਦਾ ਹੋਊਗਾ ਤਕਰੀਬਨ।
ਗਿਆਰਾਂ ਸੌ ਪੰਤਾਲੀ,
ਗਿਆਰਾਂ, ਚਲੋ ਚਾਰ ਪੰਜ ਉੱਪਰ ਥੱਲੇ, ਮੈਂ ਜਿਹੜਾ ਰਾਉਂਡ ਫਿਗਰ ਕਰਤਾ, ਗਿਆਰਾਂ ਸੌ ਪੰਤਾਲੀ ਇੰਡਸਟਰੀਆਂ ਨੂੰ ਔਰ ਚਾਰ ਸੌ ਕਰੋੜ ਤੋਂ ਉੱਪਰ ਫਾਇਦਾ ਹੋਏਗਾ। ਜੋ ਇਹਨਾਂ ਨੇ ਦੇਣਾ ਸੀ ਉਹਦਾ ਮੈਨੂੰ ਲੱਗਦਾ ਇੱਕ ਤਿਹਾਈ ਤੋਂ ਵੀ ਘੱਟ ਦੇਣਾ ਪਏਗਾ ਜੋ ਸਰਕਾਰ ਮੰਗਦੀ ਸੀ।
ਦੋ ਹਜ਼ਾਰ ਰੁਪਏ ਗਜ਼ ਦਾ ਫਾਇਦਾ ਹੈ ਜੀ।
ਬਾਈ ਸੌ, ਬਾਈ ਸੌ।
ਬਾਈ ਸੌ ਰੁਪਏ ਗਜ਼ ਦਾ ਫਾਇਦਾ ਹੈ।
ਅੱਛਾ ਅੱਛਾ ਦੂਜੀ ਗੱਲ ਇਹ ਹੈ ਕਿ ਇਹ ਜਿਹੜਾ ਹੈਗਾ ਹੈ, ਅਮ, ਇਹ ਕੱਲੀ ਇਹੀ ਗੱਲ ਨਹੀਂ, ਇੰਡਸਟਰੀ ਦੇ ਹੋਰ ਬੜੇ ਮੁੱਦੇ। ਹੁਣ ਮੈਂ ਤੁਹਾਨੂੰ ਦੱਸਦਾ, ਜਿਹੜੇ ਫੋਕਲ ਪੁਆਇੰਟ ਦੀਆਂ ਸੜਕਾਂ ਹੈ, ਮੈਂ ਪਿੱਛੇ ਪੁੱਛਿਆ ਕਦੇ ਵੀਹ ਬਾਈ ਸਾਲਾਂ ਦਾ ਇਹ ਚੱਲ ਰਿਹਾ ਸੀਗਾ। ਸਾਰੇ ਪੰਜਾਬ ਦੀਆਂ, ਲੁਧਿਆਣੇ ਦਾ ਤਾਂ ਮੈਨੂੰ ਸੌ ਪਰਸੈਂਟ ਹੈ, ਇਸ ਵੇਲੇ ਇੱਕ ਮੀਟਰ ਵੀ ਕੋਈ ਫੋਕਲ ਪੁਆਇੰਟ ਦੀ ਰੋਡ ਟੁੱਟੀ ਨਹੀਂ ਹੋਈ ਔਰ ਮੈਨੂੰ ਆ ਕੇ ਲੋਕੀ ਤਾਰੀਫ ਕਰਦੇ। ਜਿਹੜੀਆਂ ਸੜਕਾਂ, ਜਿਹੜੀਆਂ ਇੰਡਸਟਰੀਆਂ ਫੋਕਲ ਪੁਆਇੰਟ 'ਚ ਨਹੀਂ ਵੀ ਸੀ, ਉਹ ਵੀ ਬਣਵਾਤੀਆਂ ਨਾਲ। ਤੇ ਫੋਕਲ ਪੁਆਇੰਟ 'ਚ ਨਹੀਂ ਸੀ, ਮਤਲਬ ਜਿੱਦਾਂ ਫੋਕਲ ਪੁਆਇੰਟ ਤੇ ਬਿਲਕੁਲ ਨਾਲ ਲੱਗਦੀ ਕਿਸੇ ਨੇ ਜ਼ਮੀਨ ਲੈ ਲਈ, ਉਹ ਪੀਐਸਆਈਸੀ ਦੀ, ਉਹ ਵੀ ਸੜਕਾਂ ਬਣਾਤੀਆਂ, ਸਾਰੀਆਂ ਸੜਕਾਂ ਬਣ ਗਈਆਂ। ਹੁਣ ਹਰੇਕ ਨੂੰ ਇਹ ਨਹੀਂ, ਉਹ ਪਹਿਲਾਂ ਕਹਿੰਦੇ ਸੀ ਸਾਡੀਆਂ ਗੱਡੀਆਂ ਟੁੱਟਦੀਆਂ ਜੀ, ਬਾਇਰ ਆਂਦੇ ਬਦਨਾਮੀ ਹੁੰਦੀ, ਉਹ ਸਾਰਾ ਕੰਮ ਖਤਮ ਹੋ ਗਿਆ। ਹੋਰ ਵੀ ਜਿਸ ਤਰ੍ਹਾਂ ਅ, ਉਪਕਾਰ ਜੀ ਨੇ ਕਿਹਾ, ਉਹ ਜਿਹੜਾ ਆਪਣਾ ਬਿਲਡਿੰਗ ਪਲਾਨ ਦੇ ਕਾਫੀ ਇਸ਼ੂ ਰਿਜ਼ੋਲਵ ਹੋ ਗਏ, ਬਾਕੀ ਵੀ ਹੋ ਰਹੇ ਹੈਗੇ ਆ, ਜੇ ਕੋਈ ਰਹਿ ਵੀ ਗਏ, ਉਹ ਜਿੱਦਾਂ ਜਿੱਦਾਂ ਅਪਰੂਵ ਹੁੰਦੇ ਪਤਾ ਚੱਲਦਾ ਹੈ। ਔਰ ਕੋਈ ਵਾਟਰ ਦਾ ਇਸ਼ੂ ਸੀਗਾ, ਉਹ ਵੀ ਕਾਫੀ ਹੱਦ ਤੱਕ ਰਿਜ਼ੋਲਵ ਹੋ ਗਿਆ। ਹੁਣ ਮੈਂ ਤੁਹਾਨੂੰ ਦੱਸਦਾ, ਜਦੋਂ ਅਸੀਂ ਇੰਡਸਟਰੀ ਦੀ ਮੀਟਿੰਗ ਰੱਖੀ, ਮੈਂ ਜਾ ਕੇ ਕਿਹਾ, ਮੈਂ ਕਿਹਾ ਜੀ ਮੈਂ ਇੰਡਸਟਰੀ ਦੀ ਮੀਟਿੰਗ ਕਰਾਣੀ ਆ। ਉਹ ਕਹਿੰਦੇ ਜੀ ਮੁੱਦੇ ਲਿਆਓ ਸਾਰੇ। ਮੈਂ ਰਜਨੀਸ਼ ਜੀ ਨੂੰ ਕਿਹਾ ਮੈਨੂੰ ਮੁੱਦੇ ਲਿਖ ਕੇ ਦਿਓ। ਮੈਂ ਉਪਕਾਰ ਜੀ ਨੂੰ ਕਿਹਾ ਮੇਰੇ ਮੁੱਦੇ ਲਿਖ ਕੇ ਦਿਓ। ਮੈਂ ਉਹਨਾਂ ਨੂੰ ਕੁਲਾਰ ਸਾਹਿਬ ਨੂੰ ਕਿਹਾ ਮੁੱਦੇ ਲਿਖ ਕੇ ਦਿਓ। ਇਹ ਤਿੰਨਾਂ ਨੇ ਇੱਕੋ ਹੀ ਮੁੱਦਾ ਲਿਖਿਆ, ਉਹ ਇਹ ਸੀ ਪੀਐਸਆਈਸੀ ਵਾਲਾ। ਮਤਲਬ ਇੱਕ ਨੇ ਤਾਂ ਕੋਈ ਹੋਰ ਮੁੱਦਾ ਲਿਖਿਆ ਹੋਵੇ। ਇਹਦਾ ਮਤਲਬ ਪਿਛਲੇ ਢਾਈ ਤਿੰਨ ਸਾਲਾਂ 'ਚ ਕਾਫੀ ਮੁੱਦੇ ਸੋਲਵ ਹੋ ਗਏ, ਇਹਨਾਂ ਕੋਲ ਵੀ ਹੋਰ ਕੋਈ ਮੁੱਦਾ ਨਹੀਂ ਸੀ। ਹੁਣ ਇਹ ਸੋਚ ਰਹੇ ਵੀ ਚਲੋ ਹੁਣ ਅੱਗੇ ਕੀ ਕਰਾਣਾ ਹੈ, ਪਰ ਮੁੱਦੇ ਇਹਨਾਂ ਕੋਲ ਖਤਮ ਹੋ ਗਏ। ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ ਕਿ ਢਾਈ ਤਿੰਨ ਸਾਲਾਂ 'ਚ ਕਾਫੀ ਮੁੱਦੇ ਹੋ ਗਏ ਰਿਜ਼ੋਲਵ। ਆ ਜਿਹੜਾ ਸਭ ਨਾਲੋਂ ਜ਼ਿਆਦਾ ਬੋਟਲਨੈਕ ਸੀ, ਜੇ ਪ੍ਰੋਬਲਮ ਇਹ ਨਹੀਂ ਹੁੰਦੀ ਵੀ ਸਰਕਾਰ ਨੂੰ ਕਿੰਨਾ ਰੈਵਨਿਊ ਆਣਾ ਹੈ। ਮਨੀਸ਼, ਤੂੰ ਦੁਬਾਰਾ ਦੁਬਾਰਾ ਪੁੱਛਦਾ ਸਰਕਾਰ ਨੂੰ ਕਿੰਨਾ ਰੈਵਨਿਊ ਆਣਾ ਹੈ। ਸਰਕਾਰ ਨੂੰ ਓਨਾ ਰੈਵਨਿਊ ਆਣਾ ਜਿੰਨਾ ਇੰਡਸਟਰੀ ਦਾ ਬਣਦਾ ਜਾਂ ਕੁਛ ਹੈ। ਪਰ ਗੱਲ ਇਹ ਹੈ ਕਿ ਪੋਜ਼ਿਟਿਵ ਐਟੀਟਿਊਡ ਹੋ ਗਿਆ। ਦੇਖੋ, ਇੱਕ ਐਟਮੋਸਫੇਅਰ ਬਣਦਾ, ਪੋਜ਼ਿਟਿਵ ਪੋਜ਼ਿਟਿਵ ਐਟਮੋਸਫੇਅਰ ਬਣਦਾ ਔਰ ਜਿਹੜਾ ਰੈਵਨਿਊ ਆਣਾ ਵੀ ਇਹਨਾਂ ਨੇ ਹੁਣੇ ਕਿਹਾ, ਉਹ ਨੋ ਪ੍ਰੋਫਿਟ ਨੂੰ, ਉਹਦੇ ਉਹਦੇ ਨਾਲ ਇੱਕ ਫੋਕਲ ਪੁਆਇੰਟ ਹੋਰ ਬਣ ਜੂ, ਤੁਹਾਡੀਆਂ ਹੋਰ ਸੜਕਾਂ, ਤੁਹਾਡਾ ਹੋਰ ਇਨਫਰਾਸਟ੍ਰਕਚਰ ਬਣ ਜੂ। ਮਤਲਬ ਇੱਕ ਜੇਬ ਚੋਂ ਜਾਣਾ, ਦੂਜੀ ਜੇਬ ਚ ਆਣਾ। ਇਹ ਕਿਸੇ ਕਿਸੇ ਕੋਲ ਪੀਐਸਆਈਸੀ ਦਾ ਪੈਸਾ ਇੱਧਰ ਉੱਧਰ ਨਹੀਂ ਹੋ ਸਕਦਾ। ਉਹ ਲੱਗਣਾ ਇੰਡਸਟਰੀ ਤੇ ਹੀ ਹੈ, ਚਾਹੇ ਉਹਦਾ ਕੋਈ ਸੈਂਟਰ ਬਣੇ, ਚਾਹੇ ਕੋਈ ਕੁਝ ਬਣੇ। ਸੋ ਮੇਰਾ ਮਤਲਬ ਹੈ ਕਿ ਇਹ ਪੈਸੇ ਆਣਗੇ ਔਰ ਇਹ ਜ- ਜਿਹੜੀ ਅ, ਜਿਹੜਾ ਵੀ ਹੋਏਗਾ ਉਹ ਲੱਗੇਗਾ। ਦੇਖੋ, ਇੱਕ ਇਹਦੇ ਨਾਲ EMPLOYMENT ਵਧੇਗੀ, ਇਨਵੈਸਟਮੈਂਟ ਵਧੇਗੀ। EMPLOYMENT ਕਿਉਂ ਵਧੇਗੀ? ਇੰਡਸਟਰੀਆਂ ਨੂੰ ਹੁਣ ਲੋਨ ਮਿਲਣਗੇ। ਬ- ਤੁਹਾਡੀ ਬੈਲੈਂਸ ਸ਼ੀਟ ਕਿੰਨੀ ਬੈਟਰ ਹੋ ਜਾਏਗੀ। ਤੁਹਾਡੀ ਬੈਲੈਂਸ ਸ਼ੀਟ 'ਚ ਲਾਇਬਿਲਟੀ ਦਿਖਾਈ ਦੇ ਰਹੀ ਹੈ, ਹੁਣ ਉਹ ਲਾਇਬਿਲਟੀ ਖਤਮ ਹੋ ਜਾਣੀ ਹੈ, ਤੁਹਾਡੀ ਬੈਲੈਂਸ ਸ਼ੀਟ ਪ੍ਰੋਫਿਟ 'ਚ ਆ ਜਾਣੀ ਹੈ। ਉਹਦੇ ਤੇ ਟੈਕਸ ਵੀ ਨਹੀਂ ਪੈਣਾ ਕੋਈ, ਇਹ ਟੈਕਸ ਤਾਂ ਇਹ ਟੈਕਸੇਬਲ ਇਨਕਮ ਨਹੀਂ ਹੋਣੀ। ਅੱਛਾ, ਦੂਜੀ ਗੱਲ ਇਹ ਹੈ ਕਿ ਜਦੋਂ ਬੈਂਕਾਂ ਵਾਲੇ ਚੰਗੀ ਬੈਲੈਂਸ ਸ਼ੀਟ ਦਿੰਦੇ, ਪੈਸੇ ਜ਼ਿਆਦਾ ਦਿੰਦੇ। ਜੇ ਪੈਸੇ ਜ਼ਿਆਦਾ ਦੇਣਗੇ, ਤੁਹਾਡੀ ਇਨਵੈਸਟਮੈਂਟ ਜ਼ਿਆਦਾ ਹੋਏਗੀ, EMPLOYMENT ਜ਼ਿਆਦਾ ਹੋਏਗੀ। ਪਲੱਸ ਇੱਕ ਐਟਮੋਸਫੇਅਰ ਬਣਦਾ, ਐਟਮੋਸਫੇਅਰ ਐਦਾਂ ਦਾ ਬਣਦਾ ਕਿ ਇਹ ਜਿਹੜੀ ਪੰਜਾਬ ਗਵਰਨਮੈਂਟ ਹੈ, ਇਹ ਹੈਗੀ ਇੰਡਸਟਰੀ ਫਰੈਂਡਲੀ। ਇਹ ਬੜਾ ਦੂਰ ਤੱਕ ਗਿਆ। ਉਸ ਤੋਂ ਬਾਅਦ ਜਦੋਂ ਇੰਡਸਟਰੀਅਲ ਫਰੈਂਡਲੀ ਹੋਵੇ, ਲੋਕੀ ਹੋਰ ਇਨਵੈਸਟਮੈਂਟ ਲਿਆਂਦੇ ਕਿ ਇੱਥੇ ਲਿਆਓ। ਗੱਲ ਇਹ ਹੈ ਕਿ ਸਰਕਾਰਾਂ ਨੇ ਪੈਸੇ ਨਹੀਂ ਬਹੁਤੇ ਦੇਣੇ ਹੁੰਦੇ, ਕੁਝ ਨਹੀਂ ਦੇਣਾ ਹੁੰਦਾ, ਇੱਕ ਈਜ਼ ਆਫ ਡੂਇੰਗ ਬਿਜ਼ਨਸ ਹੁੰਦਾ। ਔਰ ਇਹ ਮੈਂ ਅਮ, ਜੋ ਇਹਨਾਂ ਨੇ ਕਿਹਾ ਹੈ ਕਿ ਇੱਕ ਵਾਰੀ O T S ਆਇਆ ਸੀਗਾ ਗਿਆਰਾਂ ਪਰਸੈਂਟ, ਅ, ਇਹ ਗਏ ਅੱਠ ਪਰਸੈਂਟ ਕਰਾਉਣ, ਉਹਨਾਂ ਨੇ ਸਾਢੇ ਅੱਠ ਕਰਤਾ, ਨਾਲ ਕੰਪਾਊਂਡਿੰਗ ਕਰਤਾ, ਉਹ ਬਾਈ ਚੌਵੀ ਪਰਸੈਂਟ ਬਣਦਾ ਸੀ। ਸੋ ਉਹ ਵੀ ਗੱਲ ਸਮਝਾਈ ਸਾਰੀਆਂ, ਜਦੋਂ ਚੀਜ਼ਾਂ ਸਮਝ ਗਏ, ਉਹ ਕਰ ਰਹੇ। ਪਰ ਇੱਕ ਗੱਲ ਹੈ, ਇੰਡਸਟਰੀ ਦੇ O T S ਨੇ ਮੈਨੂੰ ਪ੍ਰੋਬਲਮ 'ਚ ਲਿਆਤਾ। ਹੁਣ ਉਹ ਲੁਧਿਆਣਾ ਇੰਪਰੂਵਮੈਂਟ ਟਰਸਟ ਵਾਲੇ ਜਿੰਨੇ ਅਲੋਟੀ ਆ, ਉਹ ਕਹਿੰਦੇ ਜੀ ਸਾਡਾ ਵੀ O T S ਲਿਆਓ। ਹੁਣ ਉਹ ਅ, ਜਿਹੜੇ ਹਾਊਸਿੰਗ ਦਾ ਹੈ, ਉਹ ਕਹਿੰਦੇ ਸਾਡਾ ਵੀ O T S ਲਿਆਓ। ਪਰ ਮੈਂ ਤੁਹਾਨੂੰ ਦੱਸ ਰਿਹਾ, ਕੋਈ ਵੀ O T S ਐਡਾ ਵਧੀਆ ਨਹੀਂ ਹੋਏਗਾ ਜੋ ਇੰਡਸਟਰੀ ਲਈ, ਕਿਉਂਕਿ ਮੈਂ ਕਿਹਾ ਤੁਸੀਂ ਇੰਡਸਟਰੀ ਨੂੰ ਕਿਸੇ ਹੋਰ ਸੈਕਟਰ ਨਾਲ ਨਹੀਂ ਕੰਪੇਅਰ ਕਰ ਸਕਦੇ, ਨਾ ਹਾਊਸਿੰਗ ਨਾਲ ਕਰ ਸਕਦੇ ਹੋ, ਨਾ ਲੁਧਿਆਣਾ। ਇਹਨਾਂ ਦਾ ਬੈਸਟ ਲਿਆਓ। ਜੇ ਹੋਰ ਕਿਸੇ ਦਾ ਇੱਕ ਦੋ ਪਰਸੈਂਟ ਉੱਪਰ ਥੱਲੇ ਵੀ ਕਰਨਾ, ਉਹ ਆਪਾਂ ਬਾਅਦ ਚ ਦੇਖਾਂਗੇ। ਕਿਉਂਕਿ ਦੇਖੋ, ਇਹਨਾਂ ਨੂੰ ਕੀ ਦਿਖਾਣਾ ਪੈਂਦਾ, ਅਫਸਰ ਡਰਦੇ ਵੀ ਹੈ। ਹੁਣ ਉਹ ਇਹ ਐਕਚੁਅਲੀ ਤਾਂ ਕਿਤਾਬਾਂ 'ਚ ਲਾਸ ਆ ਜਾਂਦਾ। ਅੱਜ ਜਿਸ ਤਰ੍ਹਾਂ ਤੁਸੀਂ ਲਾਇਬਿਲਟੀ ਦਿਖਾਈ ਹੈ, ਸਰਕਾਰ ਨੇ ਵੀ ਆਪਣੀ ਕਿਤਾਬਾਂ 'ਚ ਐਸੈਟ ਦਿਖਾਇਆ ਹੋਇਆ। ਦੇਖੋ, ਹੁਣ ਤਾਂ ਹੁਣ ਤਾਂ ਡਿਸੀਜਨ ਲੈ ਲੈਂਦੇ ਆ, ਹੁਣ ਉਹਨਾਂ ਐਸੈਟ ਪੀਐਸਆਈਸੀ ਦੀ ਕਿਤਾਬਾਂ 'ਚ ਘਟ ਜਾਣਾ। ਮੁੜ ਕੇ ਹੋਰ ਸਰਕਾਰਾਂ ਆਉਂਦੀਆਂ, ਕਹਿੰਦੇ ਜੀ ਇਹ ਖੋਲੋ, ਇੰਨਾ ਲਾ- ਘਾਟਾ ਕਿਉਂ ਆ? ਸੋ ਦੇਖੋ, ਇਹ ਡਿਸੀਜਨ ਹੌਸਲੇ ਨਾਲ ਹੁੰਦੇ ਆ, ਇਹ ਡਿਸੀਜਨ ਬੜੇ ਸੋਚੇ ਸਮਝੇ ਹੁੰਦੇ ਆ, ਕਿਉਂਕਿ ਇੰਡਸਟਰੀ ਇੱਕ ਬੈਕਬੋਨ ਹੁੰਦੀ ਹੈ। ਡਿਸੀਜਨ ਲਿੱਤਾ ਗਿਆ ਔਰ ਮੈਂ ਬੜਾ ਥੈਂਕਫੁਲ ਆ ਸਾਰਿਆਂ ਦਾ ਕਿ ਸਾਰੇ ਐਪਰੀਸ਼ੀਏਟ ਕਰ ਰਹੇ ਆ ਔਰ ਇਹ ਸਾਰਿਆਂ ਨੇ welcome ਕੀਤਾ ਹੈਗਾ। ਮੈਂ ਦੁਬਾਰਾ ਕਹਿੰਦਾ, ਹੋਰ ਕੋਈ ਵੀ ਮੁੱਦਾ ਇੰਡਸਟਰੀ ਦਾ ਹੋਵੇ, ਉਹ ਹੋਏਗਾ ਔਰ ਮਤਲਬ ਕਿ it will be solved to the best possible of my calibre, ਜਿੰਨਾ ਮੈਂ ਇਹਨਾਂ ਨੂੰ ਮਨਾ ਸਕੂੰਗਾ ਔਰ ਜੋ ਮੇਰੇ ਹੱਕ 'ਚ ਹੋਏਗਾ ਕਰਾਉਂਗਾ। ਔਰ ਮੈਨੂੰ ਉੱਪਰੋਂ ਕਿਹਾ ਗਿਆ ਵੀ ਤੁਸੀਂ ਇੰਡਸਟਰੀ ਨੂੰ ਪ੍ਰੋਮਿਸ ਕਰ ਦਿਓ। ਇੱਕ ਮੈਂ ਹੋਰ ਇੱਥੇ ਅਨਾਉਂਸਮੈਂਟ ਕਰਕੇ ਜਾ ਰਿਹਾ ਅੱਜ। ਮੈਂ ਅੱਗੇ ਵੀ ਕਈ ਐਸੋਸੀਏਸ਼ਨਾਂ ਨੂੰ ਕਿਹਾ, ਇੱਥੇ ਐਗਜ਼ੀਬਿਸ਼ਨ ਸੈਂਟਰ ਆਪਣੇ ਹੈ ਨਹੀਂ।
Yes sir.
ਨਹੀਂ ਨਹੀਂ ਨਹੀਂ, ਅ, ਬ- ਫੇਰ ਉਹੀ ਗੱਲ ਹੈ ਲਾਕੜਾ ਸਾਹਿਬ, ਤੁਸੀਂ ਕਹਿ ਦਿੰਦੇ ਹੋ। ਮੈਂ ਹਰ ਵਾਰੀ ਕਹਿੰਦਾ ਚਾਰ ਪੰਜ ਐਸੋਸੀਏਸ਼ਨਾਂ ਮਿਲ ਕੇ ਮੈਨੂੰ ਇੱਕ ਪ੍ਰਪੋਜ਼ਲ ਦੇ ਦਿਓ ਇਕੱਠੀ ਕਿ ਸਾਨੂੰ ਜਗ੍ਹਾ ਚਾਹੀਦੀ ਹੈ। ਅੱਜ ਤੱਕ ਮੈਂ ਉਹ ਚਿੱਠੀ ਦੀ ਸ਼ਕਲ ਨਹੀਂ ਦੇਖੀ, ਦੋ ਸਾਲ ਹੋ ਨਹੀਂ ਇੱਕ ਭੇਜ ਨਹੀਂ। ਮੈਂ ਤੁਹਾਨੂੰ ਕਿ ਦੇਖੋ, ਤਿੰਨ ਚਾਰ ਐਸੋਸੀਏਸ਼ਨਾਂ ਇਕੱਠੀ ਕਰਕੇ ਦਿਓ, ਮੈਂ ਤੁਹਾਨੂੰ ਪ੍ਰੋਮਿਸ ਕਰਦਾ ਕਿ ਮੈਂ ਤੁਹਾਨੂੰ ਜ਼ਮੀਨ ਲੈ ਕੇ ਦਊਂਗਾ ਔਰ ਉੱਥੇ ਐਗਜ਼ੀਬਿਸ਼ਨ ਸੈਂਟਰ ਤੁਸੀਂ ਆਪੇ ਬਣਾਓ। ਪਰ ਮੈਂ- ਮੈਨੂੰ ਦੇਖੋ, ਦੱਸੋ ਤਾਂ ਸਹੀ ਨਾ। ਦੇਖੋ, ਮੈਂ ਇੱਕ ਐਸੋਸੀਏਸ਼ਨ ਨੂੰ ਨਹੀਂ ਦੇ ਸਕਦਾ, ਬਾਕੀਆਂ ਨੇ ਕਹਿਣਾ। ਕਾਮਨ ਜਗ੍ਹਾ ਹੋਏਗੀ, ਤੁਸੀਂ ਉੱਥੇ ਐਗਜ਼ੀਬਿਸ਼ਨ ਸੈਂਟਰ ਬਣਾਓ ਔਰ ਲੋੜ ਹੈਗੀ ਐਗਜ਼ੀਬਿਸ਼ਨ ਸੈਂਟਰ ਜਿਹੜੀ। ਮੈਂ ਐਗਜ਼ੀਬਿਸ਼ਨ ਸੈਂਟਰ ਗਿਆ ਵੀ ਆ ਦੋ ਕੁ ਵਾਰੀ ਦਾਣਾ ਮੰਡੀ, ਦੋਨੋਂ ਵਾਰੀ ਮੈਂ ਚਿੱਠੀਆਂ ਮੰਗੀਆਂ, ਆਈਆਂ ਨਹੀਂ। ਦੇਖੋ, ਮੈਂ ਨਹੀਂ ਕਹਿ ਸਕਦਾ ਜੀ ਐਗਜ਼ੀਬਿਸ਼ਨ। ਦੇਖੋ, ਰਿਪਰੈਜ਼ੈਂਟੇਸ਼ਨ ਤਾਂ ਤੁਹਾਡੇ ਤੋਂ ਆਣੀ ਚਾਹੀਦੀ। O T S ਦੀ ਵੀ ਇਹਨਾਂ ਤੋਂ ਆਈ, ਮੈਂ ਸਾਰਿਆਂ ਤੋਂ ਇੰਡੀਵਿਜੂਅਲ ਚਿੱਠੀ ਮੰਗੀ।